ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਜਿਹੜਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜੇ ਆਪਣੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏਂਗੇ, ਇਹ ਵੀ ਆਪਣੇ ਸਾਰੇ ਬਹੁਤ ਵਧੀਆ ਪਾਰਟੀ ਵੀਅਰ ਸੂਟ ਨੇਗੇ, ਵਧੀਆ ਵਰਕ ਦੇ ਨਾਲ ਤਿਆਰ ਹੋਏ ਹੋਏ ਨੇ। ਅਲੱਗ-ਅਲੱਗ ਕਲਰ ਕੰਬੀਨੇਸ਼ਨ ਦੇ ਵਿੱਚ ਆਪਾਂ ਤਿਆਰ ਕਰਾਏ ਨੇ, ਅਲੱਗ-ਅਲੱਗ ਫੈਬਰਿਕ ਹੈਗੀ ਤੇ ਬਾਕੀ ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ। ਤੇ ਇਸ ਤੋਂ ਇਲਾਵਾ ਤੁਸੀਂ ਸਾਨੂੰ YouTube ਤੋਂ ਇਲਾਵਾ insta ਤੇ ਜਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta ID ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਉੱਥੋਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਚੱਕ ਕੇ ਸੇਮ ਕਾਪੀ ਜਿਹੜਾ ਡਿਜ਼ਾਈਨ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨ ਤੁਹਾਡਾ ਆਪਣਾ ਵੀ ਹੋ ਸਕਦਾ ਹੈਗਾ, ਅਸੀਂ ਉਦਾਂ ਦਾ ਵੀ ਤੁਹਾਨੂੰ ਜਿਵੇਂ ਤੁਸੀਂ ਚਾਹੋ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਅੱਜ ਵਾਲੇ ਜੋ ਸੂਟ ਅਸੀਂ ਤਿਆਰ ਕਰਵਾਏ ਨੇਗੇ, ਐਂਡ ਤੱਕ ਜਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਾਂ ਨੇ ਮਜੈਂਟਾ ਰਾਣੀ ਸ਼ੇਡ ਦੇ ਉੱਪਰ ਤਿਆਰ ਕਰਵਾਇਆ। ਰਾਣੀ ਸ਼ੇਡ ਦਾ ਆਪਣਾ ਸੂਟ ਹੈਗਾ ਤੇ ਜਿਹੜੀ ਫੈਬਰਿਕ ਹੈ ਇਹਦੀ, ਇਹ ਖਾਦੀ ਸਿਲਕ ਦੀ ਆ। ਖਾਦੀ ਸਿਲਕ ਤੇ ਤਿਆਰ ਕਰਵਾਇਆ। ਇਸ ਵਾਰ ਖਾਦੀ ਸਿਲਕ ਕਾਫੀ ਟ੍ਰੈਂਡ ਦੇ ਵਿੱਚ ਰਿਹਾ, ਬਹੁਤ ਸਾਰੇ ਸੂਟ ਸਾਡੇ ਖਾਦੀ ਸਿਲਕ ਦੇ ਵਿੱਚ ਤਿਆਰ ਹੋਏ ਨੇਗੇ। ਇਹ ਆਪਣੀ ਖਾਦੀ ਸਿਲਕ ਦੀ ਫੈਬਰਿਕ ਆ ਤੇ ਜਿਹੜਾ ਇਹ ਵਰਕ ਆ ਆਪਣੇ ਆਰੀ ਵਰਕ ਨਾਲ ਤਿਆਰ ਕਰਵਾਇਆ। ਬਹੁਤ ਸੋਹਣਾ ਡਿਫਰੈਂਟ ਜਿਹਾ, ਸਿੰਪਲ ਜਿਹਾ, ਸੋਬਰ ਜਿਹਾ ਵਰਕ ਹੋਇਆ ਹੈਗਾ ਤੇ ਵਧੀਆ ਪਾਰਟੀ ਵੀਅਰ ਸੂਟ। ਦੇਖੋ ਆਪਣਾ ਜਦੋਂ ਕਲਰ ਪਾਰਟੀ ਵੀਅਰ ਹੈਗਾ ਤਾਂ ਸੂਟ ਵੀ ਆਪਣਾ ਪਾਰਟੀ ਵੀਅਰ ਹੀ ਤਿਆਰ ਹੋਇਆ ਹੈਗਾ। ਦੇਖੋ ਇਹਦਾ ਇਹ ਆਰੀ ਵਰਕ ਨਾਲ ਆਪਾਂ ਤਿਆਰ ਕਰਵਾਇਆ। ਆ ਸਾਰਾ ਵਰਕ ਆ ਜਿਹੜਾ ਆਰੀ ਵਰਕ ਹੋਇਆ ਹੈਗਾ, ਕੱਲੀ ਗੋਲਡਨ ਆਰੀ ਦੇ ਨਾਲ ਵਰਕ ਕਰਵਾਇਆ। ਦੇਖੋ ਇਹਦਾ ਘੇਰੇ ਤੋਂ ਲੈ ਕੇ ਇਧਰ ਚਾਕਾਂ ਦੇ ਤੱਕ ਇਹਦੀ ਡਿਜ਼ਾਈਨਿੰਗ ਬਣੀ ਹੋਈ ਹੈਗੀ ਇੱਕ ਸਾਈਡ ਤੋਂ। ਤੁਸੀਂ ਆਹੀ ਡਿਜ਼ਾਈਨਿੰਗ ਨੂੰ ਇੱਥੇ ਤੱਕ ਵੀ ਕਰਵਾ ਸਕਦੇ ਹੋਗੇ, ਆਹ ਸਾਰਾ ਮੂਹਰਲਾ ਫਰੰਟ ਜਿਹੜਾ ਇਹ ਵੀ ਭਰਾ ਸਕਦੇ ਹੋਗੇ, ਹਨਾ। ਤੇ ਇਹ ਇਕੱਲਾ ਜਿਹੜਾ ਇੱਥੇ ਤੱਕ ਆਇਆ ਹੋਇਆ ਵਰਕ। ਤੇ ਇਹ ਤੋਂ ਬਾਅਦ ਜਿਹੜਾ ਵਰਕ ਹੈ, ਆਹ ਵਰਕ ਹੈ ਇਹਦੇ ਬਾਂਹ ਦੇ ਉੱਪਰ ਆਊਗਾ। ਦੇਖੋ ਇਹ ਵਾਲਾ ਬਾਜੂ ਤੇ ਵਰਕ ਆ ਗਿਆ, ਸੇਮ ਇਦਾਂ ਹੀ ਦੇਖੋ ਬਾਜੂ ਦੇ ਉੱਪਰ ਵਰਕ ਹੋਇਆ ਹੈਗਾ। ਇਹਦੀ ਬਾਟਮ ਤੇ ਆਪਾਂ ਨੇ ਨਹੀਂ ਕਰਵਾਇਆ, ਤੁਸੀਂ ਚਾਹੋ ਤਾਂ ਆਪਣਾ ਬਾਟਮ ਤੇ ਵਰਕ ਕਰਵਾ ਸਕਦੇ ਹੋਗੇ। ਤੇ ਆਹ ਹੈਗਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਨਾਲ ਇਹਦੇ, ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਜਿਹੜਾ ਸੂਟ ਹੈ ਇਹ ਤਿਆਰ ਹੋਇਆ ਹੈਗਾ। ਤੁਸੀਂ ਜਿਵੇਂ ਚਾਹੋ ਆਪਣਾ ਜਿਹੜੇ ਵੀ ਫੈਬਰਿਕ ਤੇ ਕਰਵਾਉਣਾਗਾ ਵਰਕ, ਇਹਦੇ ਵਿੱਚ ਕੁਝ ਐਡ ਕਰਵਾਉਣਾ ਤੁਸੀਂ ਨਾ ਬਾਟਮ ਵਗੈਰਾ ਤੇ ਤਾਂ ਐਡ ਕਰਵਾ ਸਕਦੇ ਹੋਗੇ। ਕਾਫੀ ਸੋਹਣਾ ਖੂਬਸੂਰਤ ਜਿਹਾ, ਕਿਉਂਕਿ ਜਿੰਨਾ ਵੀ ਆਰੀ ਵਰਕ ਹੋਊਗਾ ਆਪਣਾ ਇਹ, ਜਿੰਨਾ ਆਪਣਾ ਡਾਰਕ ਕਲਰ ਹੋਊਗਾ ਉਹ ਤੇ ਕਾਫੀ ਜਚੂਗਾ ਇਹ। ਜਿੰਨਾ ਜ਼ਿਆਦਾ ਡਾਰਕ ਕਲਰ ਹੋਊਗਾ ਓਨਾ ਹੀ ਆਪਣਾ ਆਰੀ ਵਰਕ ਵੱਧ ਉੱਠੂਗਾ। ਜਿੰਨਾ ਤੁਸੀਂ ਫਿੱਕੇ ਰੰਗ ਤੇ ਕਰਾਓਗੇ ਉਹ ਵਿੱਚ ਹੀ ਵੜ ਜਾਂਦੀ ਆਰੀ, ਉਹਦੇ ਸੋਹਣਾ ਨਹੀਂ ਲੱਗਦਾ ਹੈਗਾ ਗੋਲਡਨ ਕਲਰ ਦਾ ਵਰਕ ਕੀਤਾ ਹੋਇਆ। ਤੇ ਬ੍ਰਾਈਟ, ਜਿੰਨਾ ਆਪਾਂ ਬ੍ਰਾਈਟ ਸ਼ੇਡ ਵੱਲ ਜਾਈ ਜਾਵਾਂਗੇ ਓਨਾ ਹੀ ਆਪਣਾ ਜਿਹੜਾ ਸੂਟ ਆ ਉਹ ਵੱਧ ਗ੍ਰੇਸਫੁਲ ਬਣੂਗਾ। ਤੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਆਪਣਾ ਕਲਰ ਵਗੈਰਾ ਸਿਲੈਕਟ ਕਰਕੇ ਵਰਕ ਤੁਸੀਂ ਸੇਮ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਾਂ ਨੇ ਸਿਲਕ ਵੈਲਵਟ ਦੇ ਉੱਪਰ ਤਿਆਰ ਕਰਵਾਇਆ ਹੈਗਾ। ਦੇਖੋ, ਸਿਲਕ ਵੈਲਵਟ ਦਾ ਆਪਣਾ ਸੂਟ ਹੈਗਾ ਤੇ ਮੋਰ ਪੰਖੀ ਕਲਰ ਹੈ ਇਹਦਾ। ਮੋਰ ਪੰਖੀ ਕਲਰ ਦੇ ਉੱਪਰ ਕਰਵਾਇਆ ਆਪਾਂ ਨੇ ਸਿਲਕ ਵੈਲਵਟ ਦਾ। ਦੇਖੋ ਇਦਾਂ ਸੂਟ ਆ ਤੇ ਆਰੀ ਹੈਂਡ ਦਾ ਮਿਕਸ ਆਪਣਾ ਇਹ ਵਰਕ ਹੋਇਆ ਹੈਗਾ ਤੇ ਆਪਣਾ ਸਿਲਕ ਵੈਲਵਟ ਦੇ ਉੱਪਰ ਆਪਾਂ ਨੇ ਰੈਡੀ ਕਰਵਾਇਆ। ਦੇਖੋ, ਇਦਾਂ ਘੇਰੇ ਦੇ ਉੱਪਰ ਵਰਕ ਆ ਗਿਆ ਤੇ ਪਰਲ ਦੀ ਫਿਨਿਸ਼ਿੰਗ ਹੋਈ ਹੋਈ ਹੈ ਘੇਰੇ ਦੇ ਉੱਪਰ, ਤੇ ਫਿਰ ਇਹਦੇ ਸੈਂਟਰ ਪੈਨਲ ਆ ਗਏ ਇਦਾਂ, ਤੇ ਇਦਾਂ ਇਹਦੇ ਆ ਗਿਆ ਗਲੇ ਤੇ ਵਰਕ। ਇਹਦਾ ਬਾਜੂ ਦਾ ਵਰਕ ਦੇਖੋ ਕਾਫੀ ਸੋਹਣਾ ਹੋਇਆ ਹੈ, ਹੈਵੀ ਵਰਕ ਹੋਇਆ ਹੈ ਬਾਜੂ ਤੇ। ਦੇਖੋ, ਇਹਦਾ ਬਾਜੂ ਦਾ ਵਰਕ ਆ ਗਿਆ ਇੱਧਰ, ਕਾਫੀ ਦੇਖੋ ਸੋਹਣਾ ਆਪਣਾ ਬਾਜੂ ਦਾ ਵਰਕ ਹੋਇਆ ਹੈਗਾ। ਗਲੇ ਦਾ ਵਰਕ, ਬਾਜੂ ਦਾ ਵਰਕ, ਸੈਂਟਰ ਪੈਨਲ, ਨੀਚੇ ਘੇਰੇ ਤੇ ਵਰਕ, ਤੇ ਇੱਧਰ ਦੇਖੋ ਇਹਦੀ ਬਾਟਮ ਦਾ ਵਰਕ ਆ ਗਿਆ। ਆਹ ਵਾਲਾ ਬਾਟਮ ਦੀਆਂ ਮੂਰੀਆਂ ਤੇ ਵਰਕ ਹੋਇਆ ਹੈਗਾ। ਕਿੰਨਾ ਜ਼ਿਆਦਾ ਸੋਹਣਾ ਦੇਖੋ ਆਪਣਾ ਖੂਬਸੂਰਤ ਇਹ ਵੈਲਵਟ ਦੇ ਵਿੱਚ ਸੂਟ ਆਪਾਂ ਨੇ ਤਿਆਰ ਕਰਵਾਇਆ। ਇਹ ਆਪਣੀ ਸਿਲਕ ਵੈਲਵਟ ਆ, ਡਾਈ ਵਾਲੀ ਵੈਲਵਟ ਆ। ਕਾਫੀ ਵੀਡੀਓ ਵਿੱਚ ਆਪਾਂ ਨੇ ਤੁਹਾਨੂੰ ਦੱਸਿਆ ਹੈਗਾ ਵੀ ਸਿਲਕ ਵੈਲਵਟ ਦਾ ਤੇ ਆਪਣੀ ਜਿਹੜੀ ਮੈਕਰੋ ਵੈਲਵਟ ਆ, ਉਹਦਾ ਕਾਫੀ ਫਰਕ ਹੁੰਦਾ ਹੈਗਾ। ਤੇ ਇਹ ਮਹਿੰਗਾ ਫੈਬਰਿਕ ਹੈਗਾ, ਉਹ ਆਪਾਂ ਨੂੰ ਠੀਕ ਪ੍ਰਾਈਸ ਦੇ ਵਿੱਚ ਫੈਬਰਿਕ ਪੈ ਜਾਂਦਾ ਜਿਹੜਾ ਆਪਣਾ ਮੈਕਰੋ ਵਾਲਾ ਹੁੰਦਾ ਹੈਗਾ। ਇਹਨੂੰ ਆਪਾਂ ਡਾਈ ਕਰਵਾਉਣੇ ਹੈਗੇ, ਆਪਾਂ ਨੂੰ ਡਾਈ ਦੇ ਵਿੱਚ ਹੀ ਆਪਣਾ ਪਲੇਨ ਮਿਲਦਾ ਵਾਈਟ। ਇਹ ਇਹਨੂੰ ਆਪਾਂ ਕਿਸੇ ਵੀ ਕਲਰ 'ਚ ਡਾਈ ਕਰਵਾ ਸਕਦੇ ਹਾਂ। ਇਹ 'ਚ ਜ਼ਿਆਦਾ ਸ਼ਾਈਨਿੰਗ ਹੁੰਦੀ ਹੈਗੀ। ਵਰਕ ਤੁਸੀਂ ਉਹ ਤੇ ਵੀ ਕਰਵਾ ਸਕਦੇ ਹੋ, ਫਿਨਿਸ਼ਿੰਗ ਉਹ ਤੇ ਵੀ ਹੀ ਇੰਨੀ ਹੀ ਜ਼ਿਆਦਾ ਵਧੀਆ ਆਊਗੀ ਜਿੰਨੀ ਆਪਣੀ ਇਹ ਵਾਲੇ ਫੈਬਰਿਕ ਤੇ ਆਈ ਹੈਗੀ। ਤੇ ਨਾਲ ਦੇਖੋ ਆਪਾਂ ਇਹਦੇ ਕਮਲ ਚਨੂਨ ਦਾ ਦੁਪੱਟਾ ਜਿਹੜਾ ਉਹ ਤਿਆਰ ਕਰਵਾਇਆ ਹੈਗਾ, ਤੇ ਐਦਾਂ ਗੋਲਡਨ ਗੋਟੇ ਦੇ ਨਾਲ ਤੇ ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਨੇ ਇਹ ਰੈਡੀ ਕੀਤਾ ਹੋਇਆ ਦੁਪੱਟਾ। ਦੇਖੋ, ਗੋਲਡਨ ਗੋਟਾ ਤੇ ਫਿਨਿਸ਼ਿੰਗ ਪੱਟੀ ਗੋਲਡਨ ਰੰਗ ਦੀ, ਉਹੀ ਆਪਾਂ ਨੇ ਨਾਲ ਇਹਦੇ ਰੈਡੀ ਕੀਤਾ ਹੈਗਾ। ਤੁਸੀਂ ਆਪਣਾ ਪਿਓਰ ਔਰਗੈਂਜ਼ਾ ਵੀ ਦੁਪੱਟਾ ਕਰਵਾ ਸਕਦੇ ਹੋਗੇ ਤੇ ਆਪਣਾ ਕੋਈ ਪਿਓਰ ਚਨੂਨ ਵਗੈਰਾ ਹਨਾ, ਜਿਵੇਂ ਤੁਹਾਨੂੰ ਪਸੰਦ ਆ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਕਲਰ ਵੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ, ਇਹਨੂੰ ਮੈਕਰੋ ਵਾਲੀ ਵੈਲਵਟ ਤੇ ਤਿਆਰ ਕਰਵਾਉਣਾ, ਇਹਨੂੰ ਪਲੇਨ ਤੇ। ਹੁਣ ਤੁਸੀਂ ਕਹੋਗੇ ਵੀ ਜਿਹੜਾ ਉਹ ਵੀ ਸੀਜ਼ਨ ਜਾਂ ਲੰਘ ਚੁੱਕਿਆ ਹਨਾ, ਤਾਂ ਤੁਸੀਂ ਆਪਣਾ ਪਲੇਨ ਫੈਬਰਿਕ ਤੇ ਕਿਸੇ ਤੇ ਵੀ ਜੋ ਤੁਹਾਨੂੰ ਪਸੰਦ ਆ, ਜੋਰਜੱਟ ਵਗੈਰਾ ਤੇ ਕਿਸੇ ਤੇ ਵੀ ਤੁਸੀਂ ਆਹੀ ਡਿਜ਼ਾਈਨ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਆਪਣਾ ਇਹ ਵਾਲਾ ਸੂਟ ਰੋਇਲ ਬਲੂ ਕਲਰ ਦੇ ਉੱਪਰ ਤਿਆਰ ਹੈਗਾ। ਰੋਇਲ ਬਲੂ ਕਲਰ ਹੈਗਾ ਤੇ ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ, ਸੌਰੀ, ਖਾਦੀ ਸਿਲਕ ਦੀ, ਟੈਬੀ ਸਿਲਕ ਦੀ ਨਹੀਂ, ਖਾਦੀ ਸਿਲਕ ਦੀ ਫੈਬਰਿਕ ਹੈਗੀ। ਪਿਓਰ ਖਾਦੀ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ। ਕਾਫੀ ਵਾਰ ਮੈਂ ਤੁਹਾਨੂੰ ਦੱਸਿਆ ਖਾਦੀ ਦੇ ਸੂਟਾਂ ਬਾਰੇ ਹਨਾ, ਵੀ ਜਿਹੜੀ ਪਿਓਰ ਖਾਦੀ ਆਪਣੀ ਹਮੇਸ਼ਾ ਡਾਈ ਹੋਈ ਹੁੰਦੀ ਹੈਗੀ, ਕਦੇ ਵੀ ਪਿਓਰ ਖਾਦੀ ਆਪਾਂ ਨੂੰ ਮਿਲ ਡਾਈਡ ਨਹੀਂ ਆਉਂਦੀ ਹੈਗੀ। ਪਿਓਰ ਖਾਦੀ ਆਪਾਂ ਹਮੇਸ਼ਾ ਡਾਈ ਕਰਵਾਉਣੇ ਹੈਗੇ। ਦੇਖੋ, ਰੋਇਲ ਬਲੂ ਕਲਰ ਤੇ ਤੁਸੀਂ ਇਦਾਂ ਦਾ ਸਾਡਾ ਬਲੈਕ ਕਲਰ ਤੇ ਵੀ ਦੇਖਿਆ ਹੋਊਗਾ ਸੂਟ, ਇਹਦਾ ਮੋਰਾਂ ਵਾਲਾ ਬਲੈਕ ਕਲਰ ਤੇ ਵੀ ਤਿਆਰ ਸੀਗਾ। ਇਹ ਆਪਣਾ ਰੋਇਲ ਬਲੂ ਕਲਰ ਤੇ ਤਿਆਰ ਆ। ਦੇਖੋ ਇਹਦਾ ਇਹ ਵਾਲੇ ਇਦਾਂ ਮੋਰ ਬਣੇ ਹੋਏ ਨੇਗੇ ਤੇ ਐਦਾਂ ਦੇਖੋ ਇਹਦੇ ਆ ਗਿਆ ਵੀ ਸ਼ੇਪ ਨੈਕ ਦੇ ਉੱਪਰ ਵਰਕ ਆ, ਹੈਂਡ ਵਰਕ ਸਾਰਾ ਤਿਆਰ ਹੈਗਾ। ਤੇ ਐਦਾਂ ਦੇਖੋ ਇਹਦੇ ਬਾਜੂ ਦੇ ਉੱਪਰ ਵਰਕ ਹੈਗਾ, ਇਹ ਵਾਲਾ ਬਾਜੂ ਤੇ ਵਰਕ ਆ ਗਿਆ। ਬਹੁਤ ਹੀ ਜ਼ਿਆਦਾ ਸੋਹਣਾ ਯੂਨੀਕ ਜਿਹਾ ਆਪਣਾ ਸੂਟ ਤਿਆਰ ਹੋਇਆ ਹੈਗਾ। ਤੇ ਇਹ ਆ ਗਈ ਇਹਦੀ ਬਾਟਮ।
ਬਾਟਮ ਦੀ ਮੂਰੀ ਤੇ ਦੇਖੋ ਸਾਰਾ ਜਾਲ ਹੋਇਆ ਹੋਇਆ। ਦੇਖੋ ਬਾਟਮ ਤੇ ਜਾਲ ਵਾਲਾ ਵਰਕ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਤਿਆਰ ਹੋਇਆ ਹੈਗਾ ਸੂਟ ਆਪਣਾ। ਦੇਖੋ ਇਹਦਾ ਜਾਲ ਵਾਲਾ ਸੂਟ ਤਿਆਰ ਹੈਗਾ ਆਪਣਾ, ਜਿਹੜਾ ਬਾਟਮ ਹੈਗੀ ਉਹ ਜਾਲ ਵਾਲਾ ਤੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਇਦਾਂ ਤੇ ਗੋਲਡਨ ਗੋਟੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆ। ਜਿਹੜੀ ਸਾਡੀ ਡੇਲੀ ਵੀਡੀਓ ਤੁਸੀਂ ਦੇਖਦੇ ਹੋਗੇ, ਆਹ ਸੇਮ ਟੂ ਸੇਮ ਸੂਟ ਸਾਡਾ ਬਲੈਕ ਕਲਰ ਤੇ ਬਣਿਆ ਹੋਇਆ ਸੀਗਾ, ਬਲੈਕ ਕਲਰ ਤੇ ਵੀ ਬਣਿਆ ਹੋਇਆ ਸੀ ਤੇ ਐਦਾਂ ਇਹ ਰਾਇਲ ਬਲੂ ਕਲਰ ਦੇ ਉੱਪਰ ਬਣਿਆ ਹੋਇਆ। ਤੁਸੀਂ ਆਪਣਾ ਕਿਸੇ ਵੀ ਕਲਰ ਕੰਟਰਾਸਟ 'ਚ ਜਾ ਸਕਦੇ ਹੋਗੇ। ਤੇ ਇਹ ਆਪਾਂ ਪਿਓਰ ਖਾਦੀ ਦੇ ਉੱਪਰ ਤਿਆਰ ਕਰਵਾਇਆ। ਤੁਸੀਂ ਆਪਣਾ ਟੈਬੀ ਤੇ, ਸਿਲਕ ਤੇ, ਹਨਾ, ਕਰੇਪ ਤੇ, ਜਿਵੇਂ ਤੁਹਾਨੂੰ ਪਸੰਦ ਆ, ਜੋਰਜੱਟ ਵਗੈਰਾ। ਹੁਣ ਅੱਗੇ ਦੇ ਸੀਜ਼ਨ ਦੇ ਲਈ ਹਨਾ, ਤੁਸੀਂ ਅਪ੍ਰੈਲ ਮਾਰਚ ਦੇ ਲਈ ਸੂਟ ਤਿਆਰ ਕਰਵਾਉਣੇ ਤਾਂ ਜੋਰਜੱਟ ਬੈਸਟ ਹੈਗੀ, ਕਿਉਂਕਿ ਉਹ ਆਪਾਂ ਗਰਮੀ ਦੇ ਵਿੱਚ ਵੀ ਵੀਅਰ ਕਰ ਲੈਂਦੇ ਆਂਗੇ ਤੇ ਕੋਈ ਗਰਮੀ ਦੇ ਵਿੱਚ ਆਪਾਂ ਨੂੰ ਫੰਕਸ਼ਨ ਹੁੰਦਾ ਤਾਂ ਉੱਦਾਂ ਵੀ ਆਪਾਂ ਨੂੰ ਵੀਅਰ ਕਰ ਸਕਦੇ ਆਂਗੇ ਜੋਰਜੱਟ ਨੂੰ। ਤੁਸੀਂ ਆਪਣੀ ਪਸੰਦ ਦੇ ਕਲਰ ਤੇ ਆਪਣੀ ਪਸੰਦ ਦੇ ਵਰਕ ਦੇ ਨਾਲ, ਫੈਬਰਿਕ ਦੇ ਨਾਲ ਜਿਵੇਂ ਤਿਆਰ ਕਰਵਾ ਕੇ ਲੈਣਾ ਹੋ ਤਾਂ ਲੈ ਸਕਦੇ ਹੋ। Same to same ditto copy ਲੈਣੀ ਹੈਗੀ ਇਹਦੀ ਤਿਆਰ ਕਰਵਾ ਕੇ ਤਾਂ ਉਹਦਾ ਵੀ ਤੁਹਾਨੂੰ ਮਿਲ ਜੂ, ਉਹਦਾ ਆਪਣਾ ਆਰਡਰ ਜਿਹੜਾ ਸਾਨੂੰ ਦੇ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਬਿਊਟੀਫੁਲ ਕਲਰ ਹੈਗਾ, ਇਹ ਕੈਰਟ ਕਲਰ ਦੇ ਉੱਪਰ ਤਿਆਰ ਹੈਗਾ। ਕੈਰਟ ਕਲਰ ਦਾ ਆਪਣਾ ਸੂਟ ਆ ਤੇ ਡਿਜ਼ਾਈਨ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ ਇਹ ਵਾਲਾ ਡਿਜ਼ਾਈਨ। ਫੁੱਲ ਜਿਹੜਾ ਆਪਣਾ ਪਾਰਟੀ ਵੇਅਰ ਸੂਟ ਹੈ ਇਹ ਤਿਆਰ ਹੋਇਆ ਹੈਗਾ। ਜਿਹੜੀ ਨੈਚੁਰਲ ਕਰੇਪ ਦੀ ਇਹਦੀ ਫੈਬਰਿਕ ਹੈਗੀ, ਨੈਚੁਰਲ ਕਰੇਪ ਤੇ ਆਪਾਂ ਨੇ ਤਿਆਰ ਕਰਵਾਇਆ। ਦੇਖੋ ਇਹ ਵਾਲਾ ਸੂਟ ਸਾਰਾ ਟੋਟਲ ਹੈਂਡ ਦੇ ਵਿੱਚ ਤਿਆਰ ਹੈਗਾ। ਤੇ ਜਿਹੜਾ ਦੇਖੋ ਆਹ ਆਪਣਾ ਪੈਚ ਲੱਗਿਆ ਹੋਇਆ ਹੈ, ਆਪਾਂ ਸਕਾਈ ਕਲਰ ਦਾ ਪੈਚ ਲਗਾ ਕੇ ਫਿਰ ਆਪਾਂ ਹੈਂਡ ਵਰਕ ਦਾ ਸੂਟ ਇਹ ਤਿਆਰ ਕਰਵਾਇਆ ਹੈਗਾ। ਇੱਧਰ ਦੇਖੋ ਚਾਕ ਘੇਰੇ ਦੇ ਉੱਪਰ ਵਰਕ ਆ ਗਿਆ, ਇੱਧਰ ਚਾਕਾਂ ਦੇ ਉੱਪਰ ਵੀ ਪੈਚ ਲੱਗਿਆ ਹੋਇਆ, ਘੇਰੇ ਦੇ ਉੱਪਰ ਵੀ ਸਾਰੀ ਆਊਟਲਾਈਨਿੰਗ ਆ ਜਿਹੜੀ ਆਪਣੀ ਮੋਤੀ ਨਾਲ ਹੋਈ ਵੀ ਹੈ, ਵਿੱਚ ਵੀ ਸਾਰੇ ਬੂਟੀ ਆ। ਸਾਰਾ ਦੇਖੋ ਇਹਦੇ ਗਲੇ ਦਾ ਵਰਕ ਪੂਰਾ ਹੈਵੀ ਹੈ ਨਾ, ਆਪਣੀ ਸਾਰੀ ਸ਼ਰਟ ਕੱਢੀ ਹੋਈ ਹੈਗੀ ਦੇਖੋ। ਤੇ ਇਹਦਾ ਦੇਖੋ ਇਹਦੀ ਬਾਂਹ ਦੇ ਉੱਪਰ ਵੀ ਪੈਚ ਲੱਗ ਕੇ ਵਰਕ ਹੋਇਆ ਹੈਗਾ, ਇਹ ਵਾਲਾ ਬਾਂਹ ਦੇ ਉੱਪਰ ਆ ਗਿਆ ਤੇ ਇਹਦੀ ਬਾਟਮ ਦਾ ਵਰਕ ਆ ਗਿਆ। ਇੱਧਰ ਬਾਟਮ ਹੈ ਇਹਦੀ, ਸਲਵਾਰ ਦੇ ਮੂਹਰੀਆਂ ਦਾ ਦੇਖੋ ਇਦਾਂ ਪੈਚ ਲੱਗ ਕੇ ਹੀ ਵਰਕ ਹੋਇਆ ਹੈਗਾ। ਸੇਮ ਸਾਰੇ ਪੈਚ ਦੇ ਨਾਲ ਮੂਹਰੀਆਂ ਤੇ ਬਾਹਾਂ ਤੇ ਚਾਕ ਘੇਰੇ ਦੇ ਉੱਪਰ ਦੇਖੋ ਵਰਕ ਆ। ਕੇਰਾਂ ਕੈਮਰਾ ਲਾ ਕੇ ਤੁਹਾਨੂੰ ਸਾਰਾ ਸੂਟ ਦਿਖਾ ਦੇਣਾ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਆਪਣਾ ਡਿਜ਼ਾਈਨ ਹੈਗਾ ਇਹ ਤਿਆਰ ਹੋਇਆ ਹੈਗਾ। ਨੈਚੁਰਲ ਕਰੇਪ ਦੀ ਫੈਬਰਿਕ ਹੈਗੀ, ਕੈਰਟ ਕਲਰ ਆ ਤੇ ਸਕਾਈ ਕਲਰ ਦਾ ਆਪਾਂ ਇਹ ਤੇ ਪੈਚ ਲਗਾਇਆ। ਪੈਚ ਦਾ ਕਲਰ ਤੇ ਫੈਬਰਿਕ ਦਾ ਕਲਰ ਉਹ ਜਿਹੜਾ ਤੁਹਾਨੂੰ ਪਸੰਦ ਹੋਇਆ ਹਨਾ, ਜਿਹੜਾ ਵੀ ਕਲਰ ਕੰਟਰਾਸਟ ਦੇ ਵਿੱਚ ਤੁਸੀਂ ਜਾਣਾ ਹੋਇਆ ਤੁਸੀਂ ਉਹ 'ਚ ਜਾ ਕੇ ਆਪਣਾ ਹਨਾ ਪਸੰਦ ਕਰਕੇ ਉਹੀ ਲਗਵਾ ਸਕਦੇ ਹੋ ਜੀ। ਸੇਮ ਕਲਰ ਦੇ ਵਿੱਚ ਕਰਵਾਉਣਾ, ਸੇਮ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਨਾਲ ਦੇਖੋ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਇਹਦੇ, ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਐਦਾਂ ਹੀ ਪੈਚ ਨਾਲ ਦੀ ਆਪਾਂ ਨੇ ਪੇਸਟਿੰਗ ਪੱਟੀ ਲਗਾ ਕੇ ਇਹਦੇ ਨੀਚੇ ਹਨਾ ਦੁਪੱਟੇ ਤੇ, ਤੇ ਫਿਰ ਗੋਟੇ ਨਾਲ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਆ ਜਿਹੜਾ ਇਹ ਬਣ ਕੇ ਤਿਆਰ ਹੋਇਆ ਹੈਗਾ। ਦੇਖੋ ਪਿਓਰ ਔਰਗੈਂਜ਼ਾ ਦਾ ਦੁਪੱਟਾ, ਨੈਚੁਰਲ ਕਰੇਪ ਦਾ ਸੂਟ ਹੈਗਾ ਤੇ ਪੈਚ ਵਰਕ ਦੇ ਨਾਲ ਟੋਟਲ ਹੈਂਡ ਦੇ ਵਿੱਚ ਤਿਆਰ ਹੈਗਾ। ਤੁਸੀਂ ਆਪਣਾ ਬਾਟਮ ਦਾ ਵਰਕ ਵਗੈਰਾ ਸਕਿਪ ਕਰਵਾਉਣਾ ਉੱਦਾਂ ਵੀ ਕਰਵਾ ਸਕਦੇ ਹੋ ਹਨਾ। ਜੇ ਕਿਸੇ ਨੂੰ, ਕਈ ਕਸਟਮਰ ਇੱਦਾਂ ਦੇ ਹੁੰਦੇ ਜਿਨ੍ਹਾਂ ਨੂੰ ਬਾਟਮ ਦਾ ਵਰਕ ਨਹੀਂ ਪਸੰਦ ਹੁੰਦਾ, ਤਾਂ ਆਪਣਾ ਬਾਟਮ ਦਾ ਵਰਕ ਤੁਸੀਂ ਸਕਿਪ ਕਰਵਾ ਸਕਦੇ ਹੋ। ਫੈਬਰਿਕ ਆਪਣੇ ਅਕੋਰਡਿੰਗ, ਕਲਰ ਆਪਣੇ ਅਕੋਰਡਿੰਗ ਚੇਂਜ ਕਰ ਸਕਦੇ ਹੋ, ਜੋ ਤੁਹਾਨੂੰ ਪਸੰਦ ਹੋਇਆ ਜਿਵੇਂ ਵੀ ਹਨਾ, ਸੇਮ ਵਰਕ ਦੇ ਨਾਲ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਵੀਡੀਓ ਵਿੱਚ ਆਪਾਂ ਸਾਰੀ ਡਿਟੇਲ ਤੁਹਾਨੂੰ ਦੱਸ ਚੁੱਕੇ ਆਂਗੇ ਵੀ ਕਿਹੜਾ ਆਪਾਂ ਨੇ ਫੈਬਰਿਕ ਲਗਾਇਆ, ਕਿਹੜਾ ਵਰਕ ਹੈਗਾ ਤੇ ਕਿੱਦਾਂ ਦੀ ਆਪਾਂ ਸਟਿਚਿੰਗ ਹਨਾ ਚਾਰਜ ਤੁਸੀਂ ਕਰ ਸਕਦੇ ਹੋਗੇ ਹਨਾ, ਕਿਵੇਂ ਤੁਸੀਂ ਆਪਣਾ ਜਿਹੜਾ ਬੁਟੀਕ ਸਟਾਈਲ ਸੂਟ ਹੈਗਾ ਆਪਣੀ ਚੋਇਸ ਦੇ ਅਕੋਰਡਿੰਗ ਫੈਬਰਿਕ ਵਗੈਰਾ, ਕਲਰ ਵਗੈਰਾ ਸਾਰਾ ਦੱਸ ਕੇ ਆਪਣਾ ਕਿਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜੋ ਵੀ ਤੁਹਾਨੂੰ ਪਸੰਦ ਹੋਇਆ ਆਪਣੀ ਸਾਰੀ ਡਿਟੇਲ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।